ਐਤਕੀ ਯਾਰ ਫਸਲ ਵਧੀਆ ਹੋ ਜੇ, ਝੋਨਾ ਝਾਨਾ ਵਧੀਆ ਹੋ ਜੇ ਆਪਣਾ, ਰੱਬ ਨਾ ਮਾਰੇ ਤੇ ਆਪਾਂ ਗੱ ਹਾਂ ਗੱਡੀ ਲੈ ਕੇ ਆਵਾਂਗੇ ਐਤਕੀ
ਹਾਂ ਯਾਰ, ਆਪਣੇ ਪੱਠੇ ਵਧੀਆ ਖੜਿਆ।
ਬਾਈ ਕੀ ਹਾਲ ਆ ਜੀ?
ਆਪਾਂ, ਗੱਡੀ
ਗੱਡੀ ਲਾਵਾਂਗੇ ਹੋਰ ਕੀ।
ਬਾਈ ਸਤਿ ਸ੍ਰੀ ਅਕਾਲ।
ਲੈ ਕੇ ਆਵਾਂਗੇ।
ਬਾਈ ਕੀ ਹਾਲ ਆ ਜੀ?
ਹੋਰ ਬਈ ਠੀਕ ਆ ਬਈ।
ਸਤਿ ਸ਼੍ਰੀ ਅਕਾਲ ਜੀ।
ਧਿਆਨ ਹੀ ਨਹੀਂ ਕਰਦੇ ਨੇ ਮਗਨ ਗੱਲਾਂ 'ਚ ਵੀ ਕੋਈ ਆਇਆ।
ਗੱਲਾਂ ਕਰੀ ਜਾਂਦੇ ਸੀ, ਨਹੀਂ ਦੇਖਿਆ ਤੁਹਾਡੇ।
ਉਹ ਬੈਠੇ ਜੀ ਬੈਠੇ।
ਨਹੀਂ ਕਿੱਥੋਂ ਆਏ ਬਈ?
ਬਾਈ ਸਾਹਿਬ, ਪਹਿਲੀ ਗੱਲ ਤਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ ਜੀ,
ਕਾਹਦੀਆਂ ਜੀ?
ਕਾ
ਤੇ ਤੁਹਾਡਾ ਹੱਕ ਬਣਦਾ ਸੀ।
ਕਾਹਦੀਆਂ ਵਧਾਈਆਂ?
ਮੈਂ ਤਾਂ ਨਾ ਤੁਹਾਡੇ ਤੋਂ ਯਾਰ ਤਿੰਨ ਮਹੀਨੇ ਪਹਿਲਾਂ ਕੁੱਤੀ ਲੈ ਕੇ ਗਿਆ ਸੀ।
ਹਾਂ, ਦੋ ਤਿੰਨ ਮਹੀਨੇ ਹੋ ਗਏ ਤੁਸੀਂ ਲੈ ਕੇ ਗਏ ਸੀ ਕੁੱਤੀ, ਦੋ ਜਣੇ ਆਏ ਸੀ ਤੁਸੀਂ।
ਹਾਂ ਹਾਂ, ਉਹ ਰੱਬ ਦੀ ਕਿਰਪਾ ਹੋਈ, ਕਹਿੰਦੇ ਨਾ ਰੱਬ ਦੇ ਘਰ ਕਿਸੇ ਚੀਜ਼ ਦੀ ਘਾਟ ਨਹੀਂ।
ਹਾਂ ਹਾਂ। ਅੱਛਾ ਅੱਛਾ,
ਉਹ ਮੈਂ ਅਲਟਰਾਸਾਊਂਡ ਕਰਾਈ, ਉਹ ਸੂਣ ਵਾਲੀ ਨਿਕਲੀ।
ਸੂਣ ਵਾਲੀ ਨਹੀਂ।
ਹਾਂ, ਵਧਾਈਆਂ ਬਾਈ, ਵਧਾਈਆਂ ਤੁਹਾਨੂੰ, ਵਧਾਈਆਂ ਬਹੁਤ ਬਹੁਤ। ਉਹ ਨਾ ਹਾਂ ਸੱਤ ਕਤੂਰੇ ਡਾਕਟਰ ਕਹਿੰਦਾ ਦਊਗੀ ਉਹ।
ਅਲਟਰਾਸਾਊਂਡ ਕਢਾਈ। ਅੱਛਾ, ਤੇ ਸਾਡਾ ਕੀ ਤਾਲੁਕਾਤ ਉਹਦੇ ਨਾਲ?
ਤੇ ਮੈਂ ਤੁਹਾਡੇ ਤੋਂ ਲੈ ਕੇ ਗਿਆ ਸੀ ਮੈਂ, ਮੇਰਾ ਪਹਿਲਾ ਫਰਜ਼ ਬਣਦਾ, ਮੈਂ ਕਿਹਾ ਵੀ ਮੈਂ ਜਿਨ੍ਹਾਂ ਤੋਂ ਲੈ ਕੇ ਗਿਆ ਮੈਂ ਉਹਨਾਂ ਨੂੰ ਵਧਾਈਆਂ ਦੇ ਕੇ ਆਵਾਂ।
ਯਾਰ ਯਾਰ ਜਦੋਂ ਆਪਣੀ ਤੈਨੂੰ ਪੈਸੇ ਦੇ ਦੇ ਦੀ, ਉਹ ਤਾਂ ਹੁਣ ਤੁਹਾਡੀ ਜ਼ਿੰਮੇਵਾਰੀ ਆ ਨਾ, ਸਾਡੀ ਤਾਂ ਨਹੀਂ ਨਾ ਜ਼ਿੰਮੇਵਾਰੀ ਕੋਈ।
ਤੇ ਮੈਂ
ਸਹੀ ਹੈ ਜੀ, ਸਾਡੀ ਤਾਂ ਜ਼ਿੰਮੇਵਾਰੀ।
ਤੇ ਮੈਂ ਨਾ ਘਰ ਦੇ ਬਾਕੀ ਜੀਆਂ ਨੂੰ ਉੱਥੋਂ ਡਾਕਟਰ ਤੋਂ ਉਧਰ ਘਰੇ ਵਾਪਸ ਭੇਜਤਾ। ਮੈਂ ਤੋਂ ਰਿਹਾ ਨਹੀਂ ਗਿਆ, ਮੈਂ ਤਾਂ ਪਹਿਲਾਂ ਤੁਹਾਡੇ ਕੋਲ ਆਇਆ। ਮੈਂ ਕਿਹਾ ਨਹੀਂ ਯਾਰ, ਪਹਿਲਾਂ ਮੈਂ ਨਾ ਉਹਨਾਂ ਨੂੰ ਇਹ ਖਬਰ ਦੇ ਕੇ ਆਵਾਂ, ਖੁਸ਼ੀ ਵਾਲੀ ਖਬਰ ਆ।
ਯਾਰ ਤੈਨੂੰ ਜਦੋਂ ਅਸੀਂ ਵੇਚਤੀ, ਅਸੀਂ ਤੇਰੇ ਤੋਂ ਪੈਸੇ ਲੈ ਲਏ, ਉਦੋਂ ਬਾਅਦ ਤਾਂ ਤੁਹਾਡੀ ਗਰੰਟੀ ਆ ਨਾ ਵੀ ਤੁਸੀਂ ਉਹਨੂੰ ਸਾਂਭੋ, ਮਾਰੋ, ਸਿੱਟੋ, ਰੱਖੋ, ਤੁਹਾਡੀ ਗਰੰਟੀ ਆ।
ਹਾਂ ਨਹੀਂ ਵੇਖੋ ਜੀ,
ਉਦੋਂ ਬਾਅਦ ਸਾਡੀ ਤਾਂ ਕੋਈ ਗਰੰਟੀ ਨਹੀਂ।
ਉਹ ਤਾਂ ਤੁਹਾਡੀ ਗਰੰਟੀ ਆ।
ਗਈ ਤਾਂ ਇੱਥੋਂ ਆ ਨਾ, ਪੇਕਾ ਪਿੰਡ ਤਾਂ ਉਹਦਾ ਆ ਬਣਿਆ ਨਾ ਜੀ।
ਠੇਕਾ ਪਿੰਡ
ਠੇਕਾ ਪਿੰਡ ਉਹ ਅਸੀਂ ਅੱਗਿਓਂ ਲਈ ਸੀਗੀ,
ਅਸੀਂ ਤਾਂ ਆਪ ਅੱਗੋਂ ਲੈ ਕੇ ਆਏ ਆ, ਤਿੰਨ ਹਜ਼ਾਰ ਦੀ ਅਸੀਂ ਲਿਆਏ ਸੀਗੇ ਅੱਗੋਂ।
ਹੁਣ ਜਿਹੜੇ ਉਹ ਜਿਹੜੇ ਉਹ ਜਵਾਕ ਹੋਣੇ ਆ ਕਤੂਰੇ, ਉਹ ਉਹਦੇ ਤਾਂ ਨਾਨਕੇ ਆ ਨਾ ਭਰੇ।
ਯਾਰ ਅਸੀਂ ਤਾਂ ਆਪ ਅੱਗੋਂ ਲੈ ਕੇ ਆਏ ਸੀਗੇ ਉਹਨੂੰ।
ਅਸੀਂ ਤਾਂ ਅੱਗੋਂ ਲੈ ਕੇ ਆਏ ਸੀ। ਹੋਰ ਕੁ- ਹੋਰ ਵੀ ਸੁਣਦੀਆਂ ਰਹੀਆਂ।
ਨਹੀਂ ਤੁਸੀਂ ਚਲੋ ਜੀ, ਤੁਸੀਂ ਅੱਗੋਂ ਲੈ
ਹੋਰ ਵੀ ਵੇਖੋ ਕਿੰਨੇ ਕੁੱਤੇ ਫਿਰਦੇ ਆ, ਕੁੱਤੀਆਂ ਫਿਰਦੀਆਂ ਅਵਾਰਾ,
ਹੂੰ ਉਹ ਫਿਰ ਅਵਾਰਾ ਨਾ, ਉਹ ਤੁਹਾਡੇ ਕੋਲ ਤਾਂ ਪਾਲਤੂ ਸੀ ਨਾ, ਉਹਦਾ ਤਾਂ ਘਰ ਸੀ ਫਿਰ ਇਹ। ਉਹ ਜਵਾਕਾਂ ਦੇ ਤਾਂ ਨਾ ਉਹਨਾਂ ਜੀ।
ਅਸੀਂ ਤਾਂ ਆਪ ਅੱਗੋਂ ਲੈ ਕੇ ਆਏ ਸੀ ਯਾਰ।
ਚਲੋ ਤੁਸੀਂ ਪਤਾ ਕੀ ਕਰਨਾ ਜੀ, ਉਹਨੇ ਪਰਸੋਂ ਦੀ ਡੇਟ ਦਿੱਤੀ ਆ ਡਾਕਟਰ ਨੇ ਵੀ ਪਰਸੋਂ ਕੁੱਤੀ ਸੂਊਗੀ।
ਅੱਛਾ।
ਤੇ ਵੇਖ ਰੱਬ ਦੇ ਘਰੇ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ, ਖੁਸ਼ੀਆਂ ਦਾ ਟਾਈਮ ਆਇਆ।
ਹਾਂ।
ਮੈਂ ਕਹਿਣਾ ਵੀ ਤੁਸੀਂ ਤੁਹਾਡੀ ਮਰਜ਼ੀ ਆ, ਤੁਸੀਂ ਜੋ ਕੋਈ ਖਿਚੜੀ ਕੋਈ ਕੋਈ ਮੰਨ ਲਓ ਘਿਓ ਕੰਦੂ ਲੈ ਕੇ ਆਉਣਾ, ਤੁਹਾਡੀ ਇੱਛਾ, ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਜਿਹੜਾ ਕੁਝ ਪਾਉਣਾ। ਤੇ ਤੁਸੀਂ ਪਰਸੋਂ ਡੀਜੇ ਲਾ ਕੇ ਤੇ ਪਤਾ ਲੱਗ ਜੇ ਪਿੰਡਾਂ 'ਚ ਸ਼ਹਿਰਾਂ 'ਚ, ਜਿੱਥੋਂ ਜਿੱਥੋਂ ਦੀ ਆਪਣੇ ਲੰਘਣਾ ਤੁਸੀਂ, ਦੋ ਪਿੰਡ ਆਉਂਦੇ ਆ ਰਾਹ 'ਚ, ਠੀਕ ਆ, ਇੱਕ ਉਹ ਛੋਟੀ ਜਿਹੀ ਮੰਡੀ ਆਉਂਦੀ ਹੈ ਤੈਨੂੰ ਪਤਾ ਸਾਦਕ।
ਹੂੰ ਹੂੰ
ਤੁਸੀਂ ਡੀਜੇ ਲਾ ਕੇ ਆਏ ਲੰਘਣਾ, ਧਮਾਲਾ ਪਾਉਣਾ, ਪਤਾ ਲੱਗ ਜੇ
ਹੂੰ
ਵੀ ਫਲਾਨਿਆਂ ਦਾ ਦੋਤੇ ਹੋਏ ਆ ਐ ਆਉਣਾ, ਪਤਾ ਲੱਗ ਜੇ ਤੇ ਪਿੰਡ 'ਚ ਵੀ ਪਤਾ ਲੱਗ ਜੇ ਵੀ ਫਲਾਨਿਆਂ ਦੇ ਘਰੇ ਕੁੱਤੀ ਸੂਈ ਆ, ਫਲਾਨਿਆਂ ਦੇ ਬੱਚੇ ਅਹ, ਦਿੱਤੇ ਆ ਕੁੱਤੀ ਨੇ। ਚੰਗਾ।
ਸਾਡੀ ਤਾਂ ਹੁਣ ਕੋਈ ਜ਼ਿੰਮੇਵਾਰੀ ਨਹੀਂ, ਤਾਂ ਅਸੀਂ ਥੋੜ੍ਹਾ ਆਉਣਾ
ਨਹੀਂ ਯਾਰ,
ਸਾਡੀ ਕੋਈ ਜ਼ਿੰਮੇਵਾਰੀ।
ਉੱਥੇ ਹੁਣ ਡੀਜੇ ਲਾ ਕੇ ਅਸੀਂ ਥੋੜੀ ਆਵਾਂਗੇ।
ਪਤਾ ਗੱਲ ਐ ਐ ਥੋੜਾ ਹੁੰਦਾ ਯਾਰ। ਵੇਖੋ, ਉਹ ਤੁਸੀਂ ਪੁੱਤਾਂ ਵਾਂਗੂ ਰੱਖੀ ਹੋਣੀ ਆ ਇੱਥੇ ਅਕਸਰ।
ਪਹਿਲਾਂ ਤਾਂ ਇਹ ਦੱਸੋ ਵੀ
ਸੇਵਾ, ਉਹਨੂੰ ਰੋਟੀ ਪਾਉਂਦੇ ਸੀ ਨਾ? ਨਹੀਂ, ਉਹਨੂੰ ਰੋਟੀ ਪਾਉਂਦੇ ਸੀ ਨਾ, ਦੁੱਧ?
ਕੁੱਤਿਆਂ ਦੀ ਅਲਟਰਾਸਾਊਂਡ ਕੌਣ ਕਰਾਉਂਦਾ ਹੁੰਦਾ?
ਮੈਂ ਕਰਾਉਣਾ, ਮੈਂ ਕਰਾਈ ਆ, ਮੈਂ ਕਰਾਉਣਾ।
ਹਾਂ, ਆਹ ਦੱਸੋ ਜੀ।
ਮੈਂ ਕਰਾਉਣਾ।
ਤਾਂ ਤੁਸੀਂ ਕਰਾਈ ਤਾਂ ਤੁਸੀਂ ਸਾਂਭੋ।
ਤੇ
ਤੁਸੀਂ ਸਾਂਭੋ ਫਿਰ ਜੇ ਤੁਸੀਂ ਕਰਾਈ ਤਾਂ।
ਨਹੀਂ, ਰੱਬ ਦੀ ਵੇਖੋ ਜੀ, ਰੱਬ ਦੀ ਐਡੀ ਕਿਰਪਾ ਹੋਈ ਆ ਤੇ ਹੁਣ ਤੁਹਾਡਾ ਵੀ ਤਾਂ ਕੋਈ ਹੱਕ ਬਣਦਾ, ਫਰਜ਼ ਬਣਦਾ ਜੀ।
ਸਾਡਾ ਕੋਈ ਹੱਕ ਨਹੀਂ ਬਣਦਾ, ਤੁਸੀਂ ਸਾਂਭੋ ਉਹਨੂੰ ਵਿਚਾਰੀ ਨੂੰ।
ਨਹੀਂ ਵੇ- ਵੇਖ ਵੀਰੇ, ਤੂੰ ਦੱਸ ਬਾਈ ਯਾਰ, ਜਦੋਂ ਕਿਸੇ ਦੀ ਧੀ ਭੈਣ ਕੋਲੇ ਬੱਚਾ ਹੁੰਦਾ ਬਾਈ, ਉਹਦੇ ਪੇਕੇ ਉਹਦੇ ਵਾਸਤੇ ਕੋਈ ਪੰਜੀਰੀ ਲੈ ਕੇ ਜਾਂਦੇ ਆ ਕਿ ਨਹੀਂ? ਇਹ ਮੈਨੂੰ ਗੱਲ ਦਾ ਜਵਾਬ ਦੇ, ਹਾਂ ਜਾਂ ਨਾ ਚ। ਜਾਂਦੇ ਆ ਨਾ?
ਉਹ ਤਾਂ ਲੈ ਕੇ ਜਾਂਦੇ ਆ, ਪਰ ਇਹ ਤੇ ਇਹ ਤਾਂ ਜਾਨਵਰ ਇਹ ਤੇ ਜਾਨਵਰ ਆ।
ਹਾਂ, ਵੇਖ ਇਹ ਬੱਚਾ ਸਿਆਣਾ, ਇਹ ਵੇਖ ਵੇਖ ਇੱਕ ਮਿੰਟ, ਇਹ ਬੱਚਾ ਸਿਆਣਾ ਓ ਯਾਰ,
ਇਹ ਤਾਂ ਜਾਨਵਰ ਆ, ਗੱਲ ਸਹੀ ਆ।
ਤੁਹਾਡੇ ਬੱਚੇ ਵਰਗੀ ਸੀ ਨਾ ਉਹ।
ਉਹ ਅਸੀਂ ਅੱਗਿਓਂ ਲਿਆਂਦੀ ਸੀ ਵਿਚਾਰੀ।
ਉਹਦਾ ਸਾਡੇ ਘਰੇ ਗੰਦ ਬਹੁਤ ਪਾਉਂਦੀ ਸੀਗੀ, ਤਾਂ ਤਾਂ ਤੁਹਾਨੂੰ ਦਿੱਤੀ ਸੀ।
ਓਹੋ, ਚਲੋ ਮੈਂ ਤਾਂ ਮੈਂ ਤਾਂ ਤੁਹਾਡੇ
ਘਰੇ ਜੋ ਲੜ ਲੁੜ ਕੇ ਉਹਨਾਂ ਨੇ ਕਿਹਾ ਵੀ ਇਹਨੂੰ ਸਿੱਟੋ ਪਰੇ, ਫੜਾਓ ਪਰੇ ਕਿਸੇ ਨੂੰ।
ਬਾਈ ਜੀ, ਮੈਨੂੰ ਨਾ ਕੰਮ ਬਹੁਤ ਆ, ਠੀਕ ਆ। ਮੈਂ ਆਪਦੇ ਮਹੱਲੇ 'ਚ ਕਹਿ ਰੱਖਿਆ, ਆਪਦੇ ਚਾਚੇ ਤਾਇਆਂ ਨੂੰ ਕਹਿ ਰੱਖਿਆ, ਮੈਂ ਕਿਹਾ ਵੀ ਇਹਦੇ ਨਾਨਕੇ ਆਉਣਗੇ ਬੱਚਿਆਂ ਦੇ ਤੇ ਪ੍ਰੋਗਰਾਮ ਰੱਖਿਆ ਤਕੜਾ, ਤੇ ਤੁਸੀਂ ਡੀਜੇ ਨਾਲ ਆਉਣਾ ਵੀਰ ਮੇਰਿਓ, ਤੇ ਲੇਟ ਨਹੀਂ ਹੋਣਾ ਬਾਈ, ਲੇਟ ਨਹੀਂ ਹੋਣਾ ਤੁਸੀਂ। ਬੜੇ ਮੌਕੇ ਤੇ ਇਹ ਸ਼ਗਨਾਂ ਦੇ ਦਿਨ ਬਾਰ-ਬਾਰ ਨਹੀਂ ਆਉਂਦੇ ਵੀਰ ਮੇਰਾ। ਆ ਬੱਚਿਆਂ ਨੂੰ ਪਤਾ ਹੈ ਸਿਆਣਾ, ਪੰਜੀਰੀ ਦੇ ਨਾਲ ਨਾ ਉਹ ਕੋਈ ਜਵਾਕਾਂ ਨੂੰ ਪਾਉਂਦੇ ਹੁੰਦੇ ਆ ਕੋਈ ਨਾ ਕੋਈ। ਤੂੰ ਤੇ ਸਿਆਣਾ, ਮੈਂ ਤੈਨੂੰ ਤਾਂ ਦੱਸਦਾ, ਉਹ ਆਪਦੀ ਮਰਜ਼ੀ ਨਾਲ, ਆਪਦੀ ਹੈਸੀਅਤ ਨਾਲ ਲੈ ਕੇ ਆਉਣਾ। ਮੈਂ ਨਹੀਂ ਕਹਿੰਦਾ ਵੀ ਹਾਂ ਕੋਈ ਮਹਿੰਗੀ ਚੀਜ਼ ਲੈ ਆਓ। ਹਾਂ,
ਮੈਨੂੰ ਲੱਗਦਾ ਇਹਦਾ ਯਾਰ ਦਿਮਾਗ ਫਿਰ ਗਿਆ, ਹਿੱਲ ਗਿਆ।
ਭਰਾਵਾ, ਇਹ ਤਾਂ ਹਿੱਲ ਗਿਆ,
ਆਉਣਾ ਜ਼ਰੂਰ ਆ, ਆ ਜਾਓ ਟਾਈਮ ਤੇ, ਪਰਸੋਂ ਦੀ ਡੇਟ ਆ।
ਮੈਨੂੰ ਲੱਗਦਾ ਊਂ ਹਿੱਲ ਗਿਆ, ਹਿੱਲ ਗਿਆ ਇਹ, ਹਿੱਲੇ ਹੀ ਪਿਆ ਇਹ।
ਹਿੱਲ ਗਿਆ ਇਹ।